ਕੀ ਗੋਲਕ ਜਿਹੜੀ ਉਹ ਲੋੜਵੰਦਾਂ ਵਾਸਤੇ ਹੁੰਦੀ ਹੈ, ਜਿਹਨੂੰ ਗਰੀਬ ਦਾ ਮੂੰਹ, ਜੇ ਬੱਚੇ ਇੱਥੇ ਆਉਂਦੇ ਨੇ। ਇੱਕ ਮੈਂ ਬੇਨਤੀ ਹੋਰ ਕਰਨੀ, ਮੈਨੂੰ ਵਿਨੀਪੈਗ ਕਿਸੇ ਨੇ ਕਿਹਾ ਸੀ, ਮੈਂ ਕਰ ਨਹੀਂ ਸਕਿਆ। ਕਹਿੰਦਾ ਸੀ ਇੱਥੇ ਜ਼ਰੂਰ ਕਿਤੇ ਬੋਲਿਓ, ਸਾਡੇ ਤੋਂ ਕੰਮ ਕਰਾ ਕੇ ਸਾਨੂੰ ਪੈਸੇ ਜ਼ਰੂਰ ਦੇ ਦਿਆ ਕਰੋ। ਇਹ ਸੱਚ ਹੈ ਨਾ ਜੀ? ਤੇ ਜਿਹੜਾ ਉਹ ਜ਼ਹਿਰ ਆਪਣੇ ਬੱਚਿਆਂ ਨੂੰ ਖਵਾਉਂਦੇ ਪਏ, ਆਪਾਂ ਖਵਾਉਂਦੇ ਆ, ਉਹ ਫਲੀਭੂਤ ਨਹੀਂ ਹੋਣਾ। ਇੱਕ ਬੱਚਾ ਕਿੱਥੋਂ ਚੱਲ ਕੇ ਆਇਆ, ਬੇਟੀ ਆਈ, ਬੇਟਾ ਆਇਆ, ਉਹ ਮਾਪੇ ਛੱਡ ਕੇ ਆਇਆ, ਉਹ ਪੜ੍ਹਾਈ ਕਰਦਾ, ਉਹ ਵਿਚਾਰਾ ਦਿਨ ਰਾਤ, ਕਿਹਦਾ ਦਿਲ ਕਰਦਾ ਜੀ ਬੇਸਮੈਂਟ 'ਚ ਕਿਹਦਾ ਰਹਿੰਦੇ? ਚਲੋ ਆਪਾਂ ਸਾਰੇ ਰੱਬ ਦੀ ਕਿਰਪਾ, ਪਰ ਸੱਚੀ ਤੁਹਾਨੂੰ ਦੱਸਾਂ, ਜਿਹੜਾ ਬੰਦਾ ਇਹੋ ਜਿਹੇ ਬੱਚਿਆਂ ਦੇ ਪੈਸੇ ਵੀ ਖਾਂਦਾ ਪਿਆ ਨਾ, ਉਹ ਸਮਝੋ ਕਿਸੇ ਦੇ ਕਲੇਜਾ ਕੱਢ ਕੇ ਆਪਣੇ ਬੱਚਿਆਂ ਦੇ ਮੂੰਹ 'ਚ ਪਾਉਂਦਾ ਪਿਆ। ਇਹਨੂੰ ਗੁਰੂ ਜੀ ਨੇ ਜਿਹੜਾ ਸ਼ਬਦ ਵਰਤਿਆ ਬੜਾ ਸਖਤ, ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਇ। ਵੇਖੋ, ਮੁਸਲਮਾਨ ਸੂਰ ਨਹੀਂ ਖਾਂਦਾ, ਹਿੰਦੂ ਗਾਂ ਨਹੀਂ ਖਾਂਦਾ, ਇੰਨਾ ਸਖਤ ਸ਼ਬਦ ਵਰਤ ਦੇਣਾ। ਕਿਸੇ ਮੁਸਲਮਾਨ ਨੂੰ ਕਹਿ ਦੇਣਾ ਤੂੰ ਸੂਰ ਖਾ, ਉਹ ਸਿਰ ਲਾਹ ਦੂਗਾ। ਮਹਾਰਾਜ ਕਹਿੰਦੇ ਜਿਹੜਾ ਮੁਸਲਮਾਨ ਹੋ ਕੇ ਪਰਾਇਆ ਹੱਕ ਖਾਂਦਾ ਲਾਲਚ, ਉਹ ਸੂਰ ਖਾ ਰਿਹਾ ਹੈ। ਜਿਹੜਾ ਹਿੰਦੂ ਕਿਸੇ ਦਾ ਪੈਸਾ ਨੱਪ ਕੇ ਪਰਾਇਆ ਹੱਕ ਖਾ ਰਿਹਾ, ਉਹ ਗਾਂ ਦਾ ਮਾਸ ਖਾ ਰਿਹਾ ਹੈ। ਤੇ ਮੈਂ ਇੱਕ ਬੇਨਤੀ ਕਰਾਂ, ਜਿਹੜਾ ਬੰਦਾ ਸਿੱਖ ਹੋ ਕੇ ਕਿਸੇ ਦਾ ਪਰਾਇਆ ਹੱਕ ਖਾ ਰਿਹਾ, ਉਹ ਵੀ ਬੱਜਰ ਕੁਰਹਿਤ ਵਾਲੇ ਪਾਸੇ ਜਾ ਰਿਹਾ ਹੈ।